ਤੇ ਹੌਲੀ ਜਿਹੇ ਉਹ ਦਾਤਾ ਜੀ ਦੇ ਕੋਲ ਬੈਠ ਜਾਂਦੇ ਨੇ। ਥੱਲੇ ਸੁੱਕੇ ਪੱਤੇ ਪਏ ਨੇ, ਜਦੋਂ ਬੈਠਦੇ ਨੇ ਪੱਤਿਆਂ ਦਾ ਖੜਾਕਾ ਹੁੰਦਾ ਆ। ਉਹ ਪੋਲੇ ਪੋਲੇ ਪੈਰ ਧਰਦੇ ਹੌਲੀ ਜਿਹੇ ਚੌਂਕੜਾ ਲਗਾ ਕੇ ਜਿੱਦਾਂ ਹੀ ਬੈਠਦੇ ਨੇ, ਕਹਿੰਦੇ ਮਹਾਰਾਜ ਜੀ ਦੇ ਜਿਹੜੇ ਚਰਨ ਕਮਲ ਨੇ ਨਾ ਦਾਤਾ ਜੀ ਦੇ, ਭਾਈ ਸਾਹਿਬ ਭਾਈ ਮਾਨ ਸਿੰਘ ਜੀ ਜਦੋਂ ਨੀਵੇਂ ਹੋ ਕੇ ਅਹ, ਥੱਲੇ ਬੈਠਣ ਲੱਗਦੇ ਨੇ, ਉਹਨਾਂ ਦੀ ਨਜ਼ਰ ਪੈ ਜਾਂਦੀ ਹੈ। ਨਜ਼ਰ ਪੈਂਦੀ ਆ ਦਾਤਾ ਜੀ ਦੇ ਚਰਨਾਂ ਤੇ ਕਿ ਦਾਤਾ ਜੀ ਦੇ ਚਰਨਾਂ ਦੇ ਵਿੱਚ ਕਈ ਕੰਡੇ ਉਵੇਂ ਹੀ ਖੁੱਭੇ ਹੋਏ ਨੇ ਤੇ ਮਹਾਰਾਜ ਜੀ ਦੇ ਚਰਨ ਕਮਲਾਂ ਨੂੰ ਪੱਤੇ, ਗਾਰਾ, ਖੂਨ, ਲਹੂ ਉੱਦਾਂ ਹੀ ਚਿਪਕਿਆ ਹੋਇਆ ਵਾ। ਉਹ ਮਹਾਰਾਜ ਜੀ ਦੇ ਚਰਨਾਂ ਦੇ ਹੋਰ ਥੋੜਾ ਕੁ ਨੇੜੇ ਨੂੰ ਹੁੰਦੇ ਨੇ, ਹੋ ਕੇ ਦਾਤਾ ਜੀ ਦੇ ਚਰਨ ਕਮਲ ਹੌਲੀ ਜਿਹੇ ਅਹ, ਸਪਰਸ਼ ਕਰਨ ਦੀ ਕੋਸ਼ਿਸ਼ ਕਰਦੇ ਨੇ ਆਪਣੇ ਅਹ, ਕੱਪੜੇ ਦੇ ਨਾਲ ਕਿ ਮਹਾਰਾਜ ਜੀ ਦੇ ਚਰਨ ਕਮਲਾਂ ਤੋਂ ਅਹ, ਜਿਹੜੀ ਇਹ ਧੂੜ ਮਿੱਟੀ ਆ, ਕੰਡੇ ਆ, ਉਹਨਾਂ ਨੂੰ ਸਾਫ਼ ਕਰਦੇ ਆ। ਜਿੱਦਾਂ ਹੀ ਉਹ ਦਾਤਾ ਜੀ ਦੇ ਕੋਮਲ ਕੋਮਲ ਚਰਨ ਕਮਲਾਂ ਨੂੰ ਆਪਣੇ ਹੱਥਾਂ ਵਿੱਚ ਲੈਂਦੇ ਨੇ, ਦਾਤਾ ਜੀ ਇੱਕੋ ਦਮ ਝਟਕੇ ਨਾਲ ਉੱਠਦੇ ਨੇ ਤੇ ਆਪਣੀ ਤਲਵਾਰ ਨੂੰ ਹੱਥ।